ਰਾਏ ਜੀ ਬੇਟੇ ਸੀ ਰਾਜਾ ਸ਼੍ਰੀ ਕਸ਼ੁਪ ਜੀ ਦੇ। ਰਾਜਾ ਸ਼੍ਰੀ ਕਸ਼ੁਪ, ਇਹ ਕਸ਼ੁਪ ਕਿਹਾ ਗਿਆ ਜੋ ਕਿ ਰਾਮਚੰਦਰ ਜੀ ਦੇ ਬੇਟੇ ਸੀਗੇ। ਲਵ ਤੇ ਕੁਸ਼, ਜਿਹੜੇ ਕੁਸ਼ ਸੀ ਉਹਨਾਂ ਨੂੰ ਇੱਥੇ ਕਸ਼ੁਪ ਕਿਹਾ ਗਿਆ। ਰਾਜਾ ਸ਼੍ਰੀ ਕਸ਼ੁਪ ਜੀ ਬੇਟੇ ਸੀਗੇ ਰਾਜਾ ਸ਼੍ਰੀ ਰਾਮਚੰਦਰ ਜੀ ਦੇ, ਤੇ ਰਾਜਾ ਸ਼੍ਰੀ ਰਾਮਚੰਦਰ ਜੀ ਬੇਟੇ ਸੀਗੇ ਸ਼੍ਰੀ ਦਸ਼ਰਥ ਜੀ ਦੇ, ਤੇ ਰਾਜਾ ਸ਼੍ਰੀ ਦਸ਼ਰਥ ਜੀ ਬੇਟੇ ਸੀ ਰਾਜਾ ਸ਼੍ਰੀ ਅਜ ਜੀ ਦੇ, ਤੇ ਰਾਜਾ ਸ਼੍ਰੀ ਅਜ ਜੀ ਬੇਟੇ ਸੀਗੇ ਰਾਜਾ ਸ਼੍ਰੀ ਰਾਘਵ ਜੀ ਦੇ, ਤੇ ਰਾਜਾ ਸ਼੍ਰੀ ਰਾਘਵ ਜੀ ਬੇਟੇ ਸੀਗੇ ਰਾਜਾ ਸ਼੍ਰੀ ਪ੍ਰਿਥੀ ਜੀ ਦੇ, ਤੇ ਰਾਜਾ ਸ਼੍ਰੀ ਪ੍ਰਿਥੀ ਜੀ ਬੇਟੇ ਸੀ ਰਾਜਾ ਸ਼੍ਰੀ ਦਲੀਪ ਜੀ ਦੇ, ਤੇ ਰਾਜਾ ਸ਼੍ਰੀ ਦਲੀਪ ਜੀ ਬੇਟੇ ਸੀਗੇ ਸ਼੍ਰੀ ਅਕਸ਼ਵਾਕੂ ਜੀ ਦੇ, ਤੇ ਰਾਜਾ ਸ਼੍ਰੀ ਅਕਸ਼ਵਾਕੂ ਜੀ ਬੇਟੇ ਸੀ ਰਾਜਾ ਸ਼੍ਰੀ ਮੰਨੂ ਜੀ ਦੇ, ਤੇ ਰਾਜਾ ਸ਼੍ਰੀ ਮੰਨੂ ਜੀ ਬੇਟੇ ਸੀ ਰਾਜਾ ਸ਼੍ਰੀ ਸੂਰਜ ਜੀ ਦੇ। ਹੁਣ ਇੱਥੇ ਕਹਿੰਦੇ ਨੇ, ਕਹਿੰਦੇ ਇਹ ਜਿਹੜੀ ਸ਼ਜਰਾ ਨਸਬ ਹੈ ਤਰਤੀਬਵਾਰ ਹੈ ਲੇਕਿਨ ਮੁਖਤਸਰ ਹੈ। ਕਹਿੰਦੇ ਮਸ਼ਹੂਰ ਮਸ਼ਹੂਰ ਨਾਵਾਂ ਦੇ ਨਾਲ ਹੀ ਸੰਬੰਧਿਤ ਹੈ। ਇਸ ਜੱਦ ਦੇ ਕਹਿੰਦੇ ਵੱਡੇ ਵਡੇਰੇ ਸ਼੍ਰੀ ਸੂਰਜ ਜੀ ਹੋਏ ਨੇ, ਇਸ ਲਈ ਇਹਨਾਂ ਨੂੰ ਸਾਰਿਆਂ ਨੂੰ ਸੂਰਜਵੰਸ਼ੀ ਕਿਹਾ ਜਾਂਦਾ ਹੈ। ਹੁਣ ਕਹਿੰਦੇ ਇਹ ਵੀ ਦੱਸਣਾ ਜ਼ਰੂਰੀ ਹੈ ਪਾਠਕਾਂ ਨੂੰ ਵੀ ਸ਼੍ਰੀ ਰਾਮਚੰਦਰ ਜੀ ਦੇ ਬੇਟੇ ਕਸ਼ੂ, ਜੋ ਕਿ ਜਿਨ੍ਹਾਂ ਨੂੰ ਆਪਾਂ ਕੁਸ਼ ਕਹਿੰਦੇ ਆ, ਉਹ ਕਹਿੰਦੇ ਉਹਨਾਂ ਦੀ ਜਿਹੜੀ ਅੰਸ਼ ਹੈ ਬੇਦੀ ਹੈ, ਤੇ ਵੱਡੇ ਬੇਟੇ ਸ਼੍ਰੀ ਲਵ, ਜਿਨ੍ਹਾਂ ਨੂੰ ਆਪਾਂ ਲਵ ਤੇ ਕੁਸ਼ ਨਾਮ ਨਾਲ ਜਾਣਦੇ ਆ, ਉਹਨਾਂ ਤੋਂ ਕਹਿੰਦੇ ਸੋਢੀ ਵੰਸ਼ ਹੈ, ਜੋ ਕਿ ਦਸਮ ਪਿਤਾ ਗੁਰੂ ਕਲਗੀਧਰ ਜੀ ਮਹਾਰਾਜ ਦੀ ਹੈ। ਤਾਂ ਹੁਣ ਸਾਧ ਸੰਗਤ ਬਹੁਤ ਬਹੁਤ ਸ਼ੁਕਰੀਆ ਜੀ ਸਾਧ ਸੰਗਤ ਜੀ। ਤਾਂ ਅੱਜ ਹੁਣ ਆਪਾਂ ਨੂੰ ਇਹ ਪਤਾ ਲੱਗਿਆ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਜੋ ਸੀ ਉਹ ਸ਼੍ਰੀ ਰਾਮਚੰਦਰ ਜੀ ਦੀ ਬੰਸ਼ ਚੋਂ ਸੀਗੇ।
ਉਹਨਾਂ ਦੇ ਛੋਟੇ ਬੇਟੇ ਕੁਸ਼ ਜੀ ਦੀ ਅੰਸ਼ ਜੋ ਬੇਦੀ ਅੰਸ਼ ਹੋਈ ਹੈ ਤੇ ਵੱਡੇ ਬੇਟੇ ਲਵ ਦੀ ਹੋਈ ਹੈ ਸੋਢੀ ਵੰਸ਼, ਜੋ ਕਿ ਦਸਮ ਪਿਤਾ ਗੁਰੂ ਕਲਗੀਧਰ ਜੀ ਮਹਾਰਾਜ ਸੀਗੇ ਸੋਢੀ ਵੰਸ਼ ਦੇ। ਤਾਂ ਇਸ ਤਰ੍ਹਾਂ ਇਹਨਾਂ ਦਾ ਇਹ ਜੁੜਦਾ ਉਹਨਾਂ ਦੇ ਨਾਲ ਸੰਬੰਧ। ਉਮੀਦ ਕਰਦੀ ਹਾਂ ਤੁਹਾਨੂੰ ਵੀ ਇਹ ਜਾਣਕਾਰੀ ਬਹੁਤ ਪਸੰਦ ਆਈ ਹੋਊਗੀ। ਤੇ ਮੈਂ ਵੀ ਅੱਜ ਤੱਕ ਸੁਣਿਆ ਤਾਂ ਸੀਗਾ, ਖੈਰ ਪਹਿਲੀ ਵਾਰ ਮੈਨੂੰ ਮਿਲਿਆ, ਇਹਦਾ ਲਿਖਤ ਕਿਤੇ ਵੀ ਮੈਂ ਪੜ੍ਹਿਆ ਨਹੀਂ ਸੀਗਾ ਕਿ ਆਪਸ ਦੇ ਵਿੱਚ ਕੀ ਸੰਬੰਧ ਹੈ ਗੁਰੂ ਨਾਨਕ ਸਾਹਿਬ ਦਾ ਰਾਮਚੰਦਰ ਜੀ ਨਾਲ।